ਲਾਲਪੁਰੇ ਨੂੰ ਇੰਨੀਆਂ ਮਿਰਚਾਂ ਲੱਗੀਆਂ, ਇੰਨੀਆਂ ਮਿਰਚਾਂ ਲੱਗੀਆਂ, ਕਹਿੰਦਾ ਸਿੱਕੀ ਦਾ ਦਿਮਾਗ ਖਰਾਬ ਹੋ ਗਿਆ। ਚੰਗੇ ਭਲੇ ਬੰਦੇ ਜੀਂਦੇ ਨੂੰ ਉਹ ਮਾਰਨ ਨੂੰ ਫਿਰਦਾ, ਉਹ ਤਾਂ ਬਿਲਕੁਲ ਹਿੱਲ ਗਿਆ, ਹਿੱਲ ਗਿਆ, ਹਿੱਲ ਗਿਆ। ਉਹ ਲਾਲਪੁਰਾ ਸਾਹਿਬ, ਮੈਂ ਆਪਣੇ ਐਲਾਨ ਕਰਦਾ, ਇਹ ਮੈਂ ਤੈਨੂੰ ਵੀ ਸ਼ਰੇਆਮ ਕਹਿਣਾ, ਮੇਰੇ ਭਰਾਵਾਂ ਦੇ ਸਿਰ ਤੇ ਤੈਨੂੰ ਇੱਕ ਗੱਲ ਕਹਿ ਦੇਣਾ ਕਿ ਤੈਨੂੰ ਰਾਜਨੀਤਿਕ ਤੌਰ ਤੇ ਮਾਰਾਂਗੇ, ਮਾਰਾਂਗੇ ਤੇ ਮਾਰਾਂਗੇ। ਇਹ ਮੇਰਾ ਭਲਮਾਨਸੀ ਸੀ ਕਿ ਤੂੰ ਮੇਰੇ ਵਿਹੜੇ ਤੇ ਆ ਕੇ ਮੇਰਾ ਟੇਬਲ ਰੱਖ ਕੇ ਇੱਥੇ ਭਾਸ਼ਣ ਕਰਕੇ ਚਲੇ ਗਿਆ। ਇਹ ਮੇਰੀ ਭਲਮਾਨਸੀ ਸੀ ਤੇ ਪਿਓ ਦਾ ਪੋਤਿਆਂ ਨਾ ਤੇ ਆ ਮੇਰੀ ਇੱਕ ਟਾਇਲ ਟੱਪ ਕੇ ਦਿਖਾਈਂ ਹੁਣ, ਇੱਕ ਟਾਇਲ, ਇੱਕ ਟਾਇਲ ਆ ਕੇ। ਲੱਤਾਂ ਛਾਂਗ ਕੇ ਘਰ ਨੂੰ ਭੇਜੂ, ਲੱਤਾਂ ਛਾਂਗ ਕੇ।